ਓਏ ਇੱਕ ਮਿੰਟ।
ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ। ਭਾਈ ਝਾੜੂ ਜਾਨ ਵਲਟੋਹਾ ਤੇ ਪੱਟੀ ਜ਼ੋਨ ਦੇ ਯੋਧੇ ਜਿਹੜੇ ਉਹ ਸਵੇਰ ਤੋਂ ਲੈ ਕੇ ਸਫਾਈ ਕਰਦੇ ਹੋਏ ਸਟੇਜ ਦੇ ਉੱਤੇ।
ਮਾਲੀ ਕਹਿੰਦੇ ਮੈਟ ਮੂਟ ਸਿੱਧਾ ਕਰਨਾ।
ਬੜੀ ਇਕੱਠੀ ਕੀਤੀ ਇੱਥੇ ਕਰ।
ਬਾਕੀ ਯੋਧੇ ਵੀ ਜਿਹੜੇ ਉਹ ਪਿੱਛੇ ਆ ਰਹੇ ਆ। ਸਾਰੀਆਂ ਜ਼ੋਨਾਂ ਜਿਹੜੀਆਂ ਉਹ ਆ ਕੇ ਅੱਜ ਸਫਾਈ ਦੀ ਮੁਹਿੰਮ ਚਲਾਉਣਗੀਆਂ। ਸ਼ੁਰੂਆਤ ਜਿਹੜੀ ਆ ਮਿਹਰ ਸਿੰਘ ਜੀ ਤਲਵੰਡੀ, ਭਾਈ ਝਾੜੂ ਜ਼ੋਨ ਅਤੇ ਪੱਟੀ ਜ਼ੋਨ ਦੇ ਯੋਧੇ ਜਿਹੜੇ ਆ ਉਹ ਸਫਾਈ ਕਰਦੇ ਹੋਏ।